ਕੀ ਤੁਹਾਨੂੰ ਪਤਾ ਹੈ ਹਾਥੀ ਵੀ ਪੁਕਾਰਦੇ ਨੇ ਇੱਕ ਦੂਜੇ ਦਾ ਨਾਮ? ਰਿਸਰਚ ਦੇ ਵਿੱਚ ਹੋਇਆ ਖੁਲਾਸਾ। ਧਰਤੀ ਦੇ ਉੱਤੇ ਲੱਖਾਂ ਜੀਵ ਜੰਤੂਆਂ ਦੀਆਂ ਕਿਸਮਾਂ ਪਾਈਆਂ ਜਾਂਦੀਆਂ ਨੇ, ਪਰ ਤੁਹਾਨੂੰ ਦੱਸ ਦਈਏ ਕਿ ਹਾਥੀ ਨੂੰ ਸਾਰੇ ਜਾਨਵਰਾਂ ਵਿੱਚੋਂ ਸਭ ਤੋਂ ਬਲਵਾਨ ਅਤੇ ਤਾਕਤਵਰ ਜਾਨਵਰ ਮੰਨਿਆ ਜਾਂਦਾ। ਪਰ ਕੀ ਤੁਸੀਂ ਜਾਣਦੇ ਹੋ ਕਿ ਹਾਥੀ ਆਪਣੇ ਦੂਜੇ ਸਾਥੀਆਂ ਦੇ ਨਾਂ ਪੁਕਾਰਦੇ ਨੇ? ਇੱਕ ਵਾਰ ਤਾਂ ਸੁਣ ਕੇ ਤੁਸੀਂ ਖੁਦ ਹੈਰਾਨ ਹੋਵੋਗੇ ਕਿ ਹਾਥੀਆਂ ਨੂੰ ਨਾਮ ਲੈਂਦੇ ਕਦੇ ਸੁਣਿਆ ਤਾਂ ਹੈ ਨਹੀਂ। ਹੁਣ ਤੁਹਾਨੂੰ ਦੱਸ ਦਈਏ ਕਿ ਜਿਹੜੀ ਦਹਾੜ ਹਾਥੀ ਮਾਰਦੇ ਨੇ, ਉਹ ਤਿੰਨ ਤਰ੍ਹਾਂ ਦੀ ਹੁੰਦੀ ਆ, ਜਿਸ ਦੇ ਵਿੱਚ ਵੱਖ-ਵੱਖ ਸੰਕੇਤ ਹੁੰਦੇ ਨੇ। ਇਸ ਦੇ ਬਾਰੇ ਵੀ ਤੁਹਾਨੂੰ ਦੱਸਾਂਗੇ, ਪਰ ਤੁਹਾਨੂੰ ਇਹ ਦੱਸ ਦਈਏ ਕਿ ਹਾਥੀਆਂ ਦੇ ਵੀ ਇਨਸਾਨਾਂ ਵਾਂਗ ਨਾਮ ਰੱਖੇ ਹੁੰਦੇ ਨੇ ਤੇ ਇੱਕ ਦੂਸਰੇ ਦੀ ਤਕਲੀਫ, ਦਰਦ ਸਭ ਕੁਝ ਸਮਝਦੇ ਨੇ। ਉਹ ਜਿਹੜੀਆਂ ਦਹਾੜਾਂ ਨੇ, ਉਹਨਾਂ ਦੇ ਵਿੱਚ ਕਿਹੜੇ-ਕਿਹੜੇ ਸੰਕੇਤ ਹੁੰਦੇ ਨੇ ਤੇ ਆਪਣੇ ਸੰਕੇਤ ਦੇ ਵਿੱਚ ਕੀ ਇਹ ਹਾਥੀ ਕਹਿੰਦੇ ਨੇ, ਆਓ ਤੁਹਾਨੂੰ ਪੂਰੀ ਜਾਣਕਾਰੀ ਦਿੰਦੇ ਹਾਂ। ਹਾਥੀ ਇੱਕ ਅਜਿਹਾ ਜਾਨਵਰ ਹੈ ਜਿਸ ਨੂੰ ਸਭ ਤੋਂ ਤਾਕਤਵਰ ਮੰਨਿਆ ਜਾਂਦਾ। ਪੁਰਾਣੇ ਜ਼ਮਾਨੇ ਦੇ ਵਿੱਚ ਜਿਸ ਰਾਜੇ ਜਾਂ ਸਮਰਾਟ ਕੋਲ ਹਾਥੀ ਹੁੰਦਾ ਸੀ, ਉਸ ਨੂੰ ਸਭ ਤੋਂ ਅਮੀਰ ਮੰਨਿਆ ਜਾਂਦਾ ਸੀ। ਧਰਤੀ ਤੇ ਮੌਜੂਦ ਸਾਰੇ ਜਾਨਵਰਾਂ ਦੀਆਂ ਆਪਣੀਆਂ ਵਿਸ਼ੇਸ਼ਤਾਵਾਂ ਨੇ, ਪਰ ਕੀ ਤੁਸੀਂ ਜਾਣਦੇ ਹੋ ਕਿ ਹਾਥੀ ਵੀ ਇੱਕ ਅਜਿਹਾ ਜਾਨਵਰ ਹੈ ਜੋ ਆਪਣੇ ਦੂਜੇ ਸਾਥੀ ਦਾ ਨਾਂ ਪੁਕਾਰਦਾ ਆ? ਤੁਹਾਨੂੰ ਦੱਸ ਦਈਏ ਕਿ ਹਾਥੀਆਂ ਦੇ ਕੀਤੇ ਗਏ ਇੱਕ ਅਧਿਐਨ 'ਚ ਇਹ ਗੱਲ ਸਾਹਮਣੇ ਆਈ ਹੈ ਕਿ ਇਨਸਾਨਾਂ ਦੀ ਤਰ੍ਹਾਂ ਹਾਥੀਆਂ ਦੇ ਵੀ ਆਪਣੇ ਨਿੱਜੀ ਨਾਮ ਹੁੰਦੇ ਨੇ, ਜਿਸ ਦੀ ਵਰਤੋਂ ਕਰਦੇ ਹੋਏ ਝੁੰਡ ਦਾ ਹਰ ਮੈਂਬਰ ਇੱਕ ਦੂਜੇ ਨੂੰ ਸੰਬੋਧਿਤ ਕਰਦਾ। ਜੀ ਹਾਂ, ਤੁਹਾਨੂੰ ਇਹ ਅਜੀਬ ਲੱਗ ਸਕਦਾ, ਪਰ ਖੋਜ ਨੇ ਇਸ ਗੱਲ ਦਾ ਖੁਲਾਸਾ ਕੀਤਾ। ਇੱਕ ਖੋਜ ਮੁਤਾਬਿਕ ਇਨਸਾਨਾਂ ਵਾਂਗ ਹਾਥੀ ਵੀ ਆਪਣੇ ਬੱਚਿਆਂ ਦੇ ਨਾਮ ਰੱਖਦੇ ਨੇ। ਉਹ ਇੱਕ ਦੂਜੇ ਨੂੰ ਬੁਲਾਉਣ ਲਈ ਉਸ ਵਿਸ਼ੇਸ਼ ਨਾਮ ਦੀ ਵਰਤੋਂ ਕਰਦੇ ਨੇ। ਖਾਸ ਤੌਰ ਤੇ ਇਹ ਹੈ ਕਿ ਨਾਮ ਮਨੁੱਖਾਂ ਦੁਆਰਾ ਦਿੱਤੇ ਗਏ ਨਾਵਾਂ ਨਾਲ ਬਹੁਤ ਮਿਲਦੇ ਜੁਲਦੇ ਨੇ। ਜੰਗਲੀ ਅਫਰੀਕੀ ਹਾਥੀਆਂ ਬਾਰੇ ਇਹ ਖੋਜ 10 ਜੂਨ 2024 ਨੂੰ Nature Ecology and Evolution journal ਦੇ ਵਿੱਚ ਪ੍ਰਕਾਸ਼ਿਤ ਕੀਤੀ ਗਈ ਸੀ। ਖੋਜ ਦੇ ਅਨੁਸਾਰ ਹਾਥੀ ਕਿਸੇ ਦੀ ਨਕਲ ਕੀਤੇ ਬਿਨਾਂ ਦੂਜੇ ਹਾਥੀਆਂ ਨੂੰ ਸੰਬੋਧਨ ਕਰਨ ਲਈ ਨਿੱਜੀ ਨਾਵਾਂ ਦੀ ਵਰਤੋਂ ਕਰਨਾ ਸਿੱਖ ਜਾਂਦੇ ਨੇ। ਪੁਕਾਰੇ ਨਾਮ ਨੂੰ ਪਛਾਣ ਕੇ ਦੂਜੇ ਹਾਥੀ ਵੀ ਪ੍ਰਤੀਕਿਰਿਆ ਦਿਖਾਉਂਦੇ ਨੇ। ਹਾਥੀ ਇੱਕ ਦੂਜੇ ਨੂੰ ਬੁਲਾਉਣ ਲਈ ਜਿਸ ਸਭ ਤੋਂ ਵੱਧ ਵਰਤੀ ਜਾਣ ਵਾਲੀ ਵਿਸ਼ੇਸ਼ ਆਵਾਜ਼ ਦਾ ਇਸਤੇਮਾਲ ਕਰਦੇ ਨੇ, ਉਹ ਇੱਕ ਕਿਸਮ ਦੀ ਗਰਜ ਹੈ। ਇਸ ਗਰਜ ਦੀਆਂ ਤਿੰਨ ਸ਼੍ਰੇਣੀਆਂ ਨੇ। ਪਹਿਲਾ ਹੈ ਝੁੰਡ ਦੇ ਗੁਆਚੇ ਸਾਥੀ ਨੂੰ ਬੁਲਾਉਣਾ, ਦੂਜਾ ਸਾਥੀਆਂ ਨੂੰ ਨਮਸਕਾਰ ਕਰਨਾ ਤੇ ਤੀਜੀ ਦਾ ਪ੍ਰਯੋਗ ਬੱਚਿਆਂ ਦੀ ਦੇਖਭਾਲ ਲਈ ਹੁੰਦਾ ਆ। ਇੱਕ ਹਾਥੀ ਉਦੋਂ ਗਰਜਦਾ ਹੈ ਜਦੋਂ ਉਸ ਨੂੰ ਆਪਣੇ ਸਾਥੀ ਨੂੰ ਬੁਲਾਉਣ ਦੀ ਲੋੜ ਹੁੰਦੀ ਹੈ, ਜੋ ਬਹੁਤ ਦੂਰ ਜਾਂ ਅੱਖਾਂ ਤੋਂ ਪਰੇ ਹੋ ਗਿਆ ਹੋਵੇ। ਦੂਜੀ ਸ਼੍ਰੇਣੀ ਸ਼ੁਭਕਾਮਨਾਵਾਂ ਦੀ ਹੈ। ਇਹ ਹਾਥੀਆਂ ਦੁਆਰਾ ਉਦੋਂ ਵਰਤਿਆ ਜਾਂਦਾ ਹੈ ਜਦੋਂ ਕੋਈ ਹੋਰ ਹਾਥੀ ਕਾਫੀ ਨੇੜੇ ਹੁੰਦਾ ਹੈ। ਇਸ ਤੋਂ ਇਲਾਵਾ ਤੀਜੀ ਗਰਜ ਦੇਖਭਾਲ ਲਈ ਹੈ। ਇਹ ਦਹਾੜ ਦੀ ਵਰਤੋਂ ਮਾਦਾ ਹਾਥੀ ਦੇਖਭਾਲ ਕਰ ਰਹੇ ਛੋਟੇ ਬੱਚਿਆਂ ਲਈ ਕਰਦੀ ਹੈ। Bureau report, Hamdard TV.